ਇਹ ਲੈ ਲਾ ਕੇ ਜੁਣ ਕਰਕੇ ਬਣਾਓ ਇਹਦਾ ਇਕ ਬੋਲਣਾ ਤੇ ਡੀਸੀਪੀ ਲਾਉਣ ਡਾਡਰ ਤੇ ਡੀਸੀਪੀ ਇਨਵੈਸਟੀਗੇਸ਼ਨ ਜਿਹਦੇ ਦਿਸ਼ਾਦਰ ਦੇਸ਼ਾਂ ਤੇ ਜੇਰੇ ਨਗਰਾਨੇ ਮੇਰੇ ਐਸਐਚਓ ਕੈਂਟ ਐਸਆਈ ਅਮਨਦੀਪ ਗੁਰ ਵੱਲੋਂ ਜਿਹੜਾ ਵਾ ਇੱਕ ਮੁਕਦਮਾ 155/24 ਦਰਜ ਹੋਇਆ ਸੀ ਇਹ 24 ਨ ਨੂੰ ਇੱਕ ਐਕਟਵਾ ਚੋਰੀ ਹੋਈ ਸੀ ਗੁਰਵਰਜਨ ਦੇ ਨਗਰ ਇਲਾਕੇ ਚੋਂ ਕੈਂਟ ਦੇ ਰੀਜੋ ਇਹਨਾਂ ਨੇ ਐਕਟਵਾ ਨੂੰ ਫਾਲੋ ਕਰਦੇ ਕਰਦੇ ਉਹ ਸੀਸੀਟੀਵੀ ਕੈਮਰੇ ਤੋਂ ਜਿਹੜਾ ਇਹ ਚ ਵਿਨੋਦ ਸ਼ਰਮਾ ਤੇ ਅਰਜਨ ਸੈਣੀ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਮਨੋਸ਼ ਸ਼ਰਮਾ ਮੁਣੀਪਰਕ ਦਾ ਰਹਿਣ ਵਾਲਾ ਤੇ ਅਰਜਨ ਸਣੀ ਪਠਾਨਕੋਟ ਦੇ ਰਹਿਣ ਵਾਲਾ ਇਹ ਅਰਜਨ ਸਣੀ ਪਹਿਲਾਂ ਪਠਾਨਕੋਟ ਦੇ ਵਿੱਚ ਇਹਦੇ ਘਲਾ 7 ਕਿਲੇ ਮੇਂ ਦਰਜ ਨੇ ਉੱਥੇ ਜੇ ਵੀ ਕਚੋਰੀ ਦੀ ਵਾਰਤ ਕਰਦਾ ਸੀ ਹੁਣੇ ਅੰਮ੍ਰਿਤਸਰ ਆ ਕੇ ਚੋਰੀ ਕਰਨ ਲੱਪਿਆ ਇਸ ਜਿਹੜੀ ਮਕਦਮੇ ਵਿੱਚ ਜਿਹੜੀ ਐਕਟਵਾ ਚੋਰੀ ਕੀਤੀ ਸੀ ਉਹ ਬਰਾਮਦ ਕੀਤੀ ਹੈ ਇਸ ਤੋਂ ਇਲਾਵਾ ਕੋ ਦੋ ਚੋਰੀਆਂ ਹੋਰ ਐਕਟਵਾ ਬਰਾਮਦ ਕੀਤੀਆਂ ਇਹ ਬੰਦੇ ਫਿਲਹਾਲ ਸਾਡ ਤੋਂ ਰमांड ਤੇ ਨੇ ਸਾਡੇ ਕੋਲ ਇਹਨਾਂ ਕੋਲ ਹੋਰ ਕਵਰੀ ਹੋਣ ਦੀ ਆਸ ਹੈ ਇਸ ਤੋਂ ਇਲਾਵਾ 160 ਨੰਬਰ ਮਕਦਮਾ ਜਿਹੜਾ ਵਾ ਇਹਦੇ ਵਿੱਚ ਅਸੀਂ ਸ਼ਰਨਜੀਤ ਸਿੰਘ ਨਾਂ ਦਾ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਵਾ ਇਹਦੇ ਕੋਲ ਤਿੰਨ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਨੇ ਇਹ ਸਾਡੇ ਕੋਲ ਰਿਮਾਂਡ ਤੇ ਹੈ ਤੇ ਕੋਈ ਹੋਰ ਵੀ ਬਰਾਮਦਗੀ ਹੋਣ ਦੀ ਆਸ ਹੈ ਅਸੀਂ ਅੱਜ ਬਰਾਮਦਗੀ ਕਰਨ ਦੇ ਕੋਲ ਜਿਹੜਾ ਪਠਾਨਕੋਟ ਰਹਿੰਦਾ ਸੀ ਇੱਥੇ ਆ ਕੇ ਰਹਿੰਦਾ ਕਿਤੇ ਆ ਸੀ ਇਹ ਜਿਹੜਾ ਦੂਸਰਾ ਇਹਦਾ ਦੋਸ਼ੀਆ ਬਨੋਸ਼ ਸ਼ਰਮਾ ਦਾ ਸਾਥੀ ਹੈ ਉਹਦੇ ਕੋਲ ਰਹਿੰਦਾ ਸੀ ਇੱਥੋਂ ਵੀ ਖਲਚੋਰੀ ਕਰਕੇ ਉੱਥੇ ਲੈ ਜਾਂਦਾ ਸੀ ਇਹ ਠਾਨਕੋਟ ਜਾ ਕੇ ਵੇਚਦਾ ਉੱਥੇ ਜਾ ਕੇ ਵੇਚਦਾ ਸੀ ਅਰ ਇਹ ਕੋਈ ਬੰਦੇ ਤਰੀਕੋਈ ਜਿਹਨਾਂ ਨੂੰ ਵੇਚਦਾ ਅਜੇ ਫਰਦਰ ਸਾਡੇ ਕੋਲ ਪੁਸ਼ਟੀਸ਼ ਕਰ ਰਹੇ ਹਾਂ ਰਿਮਾਂਡ ਤੇ ਆ ਅਸੀਂ ਜਿਹੜੇ ਬੰਦਿਆਂ ਨੂੰ ਵੀ ਕੁਲਵੇਚਦੇ ਉਹ ਵੀ ਗ੍ਰਫਤਾਰ ਕਰਾਂਗੇ ਉਹਨਾਂ ਨੂੰ ਨਾਮਜ਼ਦ ਕਰਾਂਗੇ ਦੁਨੀਆ ਵਹੀਕਲਸ ਹੱਲੇ ਤੱਕ ਸਾਰੇ ਜੁੜੀ ਕਰ ਇਹਨਾਂ ਕੋਲੋਂ ਤੇ ਤਿੰਨ ਬਰਾਮਦ ਹੋਏ ਨੇ ਸੀ ਅਦਰ ਇਨਟੈਰੋਗੇਸ਼ਨ ਚੱਲ ਰਹੀ ਹੈ ਇਹਨਾਂ ਦੀ ਤੇ ਬਾਕੀ ਸਾਰਾ ਡਿਟੇਲ ਲਵਾਂਗੇ ਕਿ ਕਿੰਨਾ ਕਿੱਥੇ ਚੋਰੀਆਂ ਕੀਤੀਆਂ ਕਿੱਥੇ ਵੇਚੇ ਨੇ ਉਹਨਾਂ ਤੇ ਵੀ ਕਾਰਵਾਈ ਹੋਏਗੀ ਜਿਨ੍ਹਾਂ ਨੂੰ ਵੇਚੇ ਗਏ ਨੇ ਬਿਲਕੁਲ ਜਿਹੜੇ ਖਰੀਦੇ ਆ ਉਹਨਾਂ ਤੇ ਵੀ ਕਾਰਵਾਈ ਹੋਏਗੀ ਸਰ ਇਹ ਜਿਹੜਾ ਇਹਦਾ ਨਾਲ ਦਾ ਸਾਥੀ ਸੀ ਕਿ ਕਿੰਨੀ ਦੇਰ ਤੋਂ ਕੰਮ ਕਰਦੇ ਆ ਸੀ ਇਹ ਤੇ ਪਹਿਲਾਂ ਕਾਫੀ ਦੇਰ ਤੋਂ ਉਹਦੇ ਨਾਲ ਹੀ ਪਹਿਲਾਂ ਉਥੋਂ ਪਠਾਨਕੋਟੋਂ ਚੋਰੀ ਕਰਦੇ ਸਤ ਮਗਰਮੇ ਦਰਜ ਇਹਨ ਜਿਹੜਾ ਦੂਸਰਾ ਦੋਸ਼ੀ ਹੈ ਉੱਤੇ ਮੁਕਦਮਾ ਕੋਈ ਦਰਜ ਨਹੀਂ ਪਰ ਤਿੰਨ ਵੀ ਕਲਬ ਤੋਂ ਬਰਾਮਦ ਹੋਏ ਜੀ ਤੋਂ 22 ਸਾਲ ਦੇ ਜੀ ਜੀ ਸਰ ਕੋਈ 10 ਹੈ ਕੋਈ ਪਲੱਸ 2 ਪੜਿਆ ਵਾ ਤੇ ਨਸ਼ੇ ਦੇ ਆਦੀ ਨੇ ਨਸ਼ੇ ਦੇ ਆਦੀ ਸਰ ਲੱਗਦਾ ਵੀ ਹੋਰ ਵੀ ਰਿਕਵਰੀ ਹੋ ਜਾਂਦੀ ਬਿਲਕੁਲ ਫਰਦਰ ਇੰਟਰੋਗੇਸ਼ਨ ਚੱਲ ਰਹੀ ਹੈ ਰਿਮਾਂਡ ਤੇ ਆ ਸਾਨੂੰ ਆਸ ਹੈ ਕਿ ਹੋਰ ਰਿਕਵਰੀ ਹੋਏ ਬਿਨਾ ਲੱਗਦਾ ਨਹੀਂ ਕਿ ਜਿਹੜਾ ਕਿ ਸ਼ਰਨਜੀਤ ਦਾ ਟੇਲਰ ਦਾ ਕੰਮ ਕਰਦਾ ਸੀ ਨਸ਼ੇ ਕਰਨ ਦਾ ਜਿਹੜਾ ਆਦੀ ਉਹਦੇ ਕਰਕੇ ਉਹ ਐਵੇਂ ਦੇ ਕੰਮ ਕਰਦਾ ਬਿਲਕੁਲ ਨਸ਼ੇ ਦੀ ਪੂਰਤੀ ਖਾਤਰੀ ਵਿਕਲ ਚੋਰੀ ਕਰਕੇ ਸਸਤੇ ਭਾਅ ਦੇ ਵੇਚ ਦਿੰਦੇ Thank you. Thank you. Thank you.